ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਨਮਸਕਾਰ ਦੋਸਤੋ, ਮੈਂ ਰਮੇਸ਼ ਗਾਬਾ, ਇੰਡੀਅਨ ਟੀਵੀ ਨਿਊਜ਼ ਕੋਟਕਪੂਰਾ ਪੰਜਾਬ। ਤੁਸੀਂ ਦੇਖ ਸਕਦੇ ਹੋ ਕਿ ਕਰ ਭਲਾ ਹੋ ਭਲਾ ਦੇ ਅਲਾਇੰਸ ਕਲੱਬ ਵੱਲੋਂ ਅੱਜ ਮੋਤੀ ਰਾਮ ਮਹਿਰਾ ਔਰ ਸਿੱਖ ਸਾਹਿਬਜ਼ਾਦਿਆਂ ਨੂੰ ਯਾਦ ਕਰਦੇ ਹੋਏ ਅੱਜ ਦੁੱਧ ਦਾ ਲੰਗਰ ਲਗਾਇਆ ਗਿਆ ਹੈ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ।
ਹੈਲੋ, ਸਭ ਤੋਂ ਵੱਧ ਸਹਿਯੋਗ ਜੋ ਦੁੱਧ ਦਾ ਦਿੱਤਾ ਹੀਰੇ ਵੈਲਫੇਅਰ ਕਲੱਬ, ਜਿਨ੍ਹਾਂ ਨੇ ਆਪਣੇ ਆਪਣੇ ਮੈਂਬਰਾਂ ਦੇ ਹੀਰੇ ਵੈਲਫੇਅਰ ਕਲੱਬ ਸਭ ਤੋਂ ਵੱਧ ਦੁੱਧ ਵਿੱਚ ਸਹਿਯੋਗ ਦਿੱਤਾ ਹੈ ਹੀਰੇ ਵੈਲਫੇਅਰ ਕਲੱਬ ਕੋਟਕਪੂਰਾ।
ਨਾਮ ਹੈ ਤੁਹਾਡਾ?
ਹਰਿੰਦਰ ਸਿੰਘ ਜੀ।
ਇੱਕ ਮਿੰਟ ਸਰ, ਇੱਕ ਮਿੰਟ। ਅੱਜ ਇਹ ਦੁੱਧ ਦਾ ਲੰਗਰ ਲਗਾਇਆ ਗਿਆ, ਉਸ ਦੇ ਬਾਰੇ ਕੀ ਕਹਿਣਾ ਚਾਹੋਗੇ?
ਇਹ ਬਹੁਤ ਵਧੀਆ ਉਪਰਾਲਾ ਜੀ, ਠੀਕ ਹੈ ਜੀ। ਇਹ ਸ਼ਲਾਘਾਯੋਗ ਹੈ, ਠੀਕ ਹੈ ਜੀ। ਜੋ ਵੀਰ ਉਹਨਾਂ ਨੇ ਲੰਗਰ ਲਾਇਆ, ਸਭ ਨੇ ਸਹਿਯੋਗ ਕੀਤਾ ਜੀ ਉਹਦੇ ਵਿੱਚ। ਸਾਡੀ ਮਲਵਾ ਯੂਨੀਅਨ ਨੇ ਵੀ ਸਹਿਯੋਗ ਕੀਤਾ ਜੀ, ਠੀਕ ਹੈ ਨਾ ਜੀ। ਤੇ ਇਹ ਬਹੁਤ ਵਧੀਆ ਉਪਰਾਲਾ ਜੀ, ਧੰਨਵਾਦ ਜੀ।
ਮੈਂ ਚਾਹੁੰਦਾ ਜੀ, ਜਿਹੜੀ ਸਾਡੀ ਬਾਬਾ ਜੀਵਨ ਸਿੰਘ ਕਲੱਬ ਆ, ਜਿਹੜੀ ਮਲਵਾ ਯੂਨੀਅਨ ਦੀ ਉੱਥੇ ਯੂਨੀਅਨ ਬਣੀ ਹੋਈ ਆ, ਅਸੀਂ ਉੱਥੇ ਇੱਕ ਅ, ਉਪਰਾਲਾ ਕਰਨ ਲੱਗੇ, ਸਾਰਾ ਸ਼ੈੱਡ ਹੀ ਪਾ ਦੇਣ ਲੱਗੇ ਉੱਥੇ ਅਸੀਂ। ਇਹਨਾਂ ਨੂੰ ਯੂਨੀਅਨ ਜੇ ਅਗਾਂਹ ਜਿਹੜੀ ਠੰਡ ਦੇ ਵਿੱਚ ਇਹਨਾਂ ਨੂੰ ਕੋਈ ਪ੍ਰੋਬਲਮ ਨਾ ਆਵੇ, ਉਹਦੇ ਵਿੱਚ ਅਸੀਂ ਸਾਰਾ ਸ਼ੈੱਡ ਪਾ ਦੇਣ ਲੱਗੇ। ਇਸ ਤੋਂ ਬਾਅਦ ਅਸੀਂ ਨਵੇਂ ਸਾਲ ਤੋਂ ਬਾਅਦ ਇਹੀ ਉਪਰਾਲਾ ਕਰਨਾ ਤੇ ਸੰਧਵਾਂ ਸਾਹਿਬ ਦਾ ਉਹਦੇ ਚ, ਕੁਲਤਾਰ ਸੰਧਵਾਂ ਸਾਹਿਬ ਦਾ ਉਹਦੇ ਚ ਸਹਿਯੋਗ ਹੋਊਗਾ।
ਬਹੁਤ ਬਹੁਤ ਧੰਨਵਾਦ।
ਜੋ ਅੱਜ ਲੰਗਰ ਲਗਾਇਆ ਗਿਆ, ਉਸ ਬਾਰੇ ਕੀ ਕਹਿਣਾ?
ਬਾਬਾ ਮੋਤੀ ਰਾਮ ਮਹਿਰਾ ਜੀ ਦਾ ਜਿਹੜਾ ਅ, ਹਰ ਸਾਲ ਦੀ ਤਰ੍ਹਾਂ ਹੀ ਬਾਬਾ ਮੋਤੀ ਰਾਮ ਦੀ ਯਾਦ ਦੇ ਵਿੱਚ ਇਹ ਲੰਗਰ ਲਾਈਦਾ ਮਹਿਰਾ ਬਰਾਦਰੀ ਵੱਲੋਂ ਤੇ ਕਰ ਭਲਾ ਹੋ ਭਲਾ ਪ੍ਰੈਸ ਕਲੱਬ ਵੱਲੋਂ ਅਸੀਂ ਤੇ ਅਲਾਇੰਸ ਕਲੱਬ ਵੱਲੋਂ ਤੇ ਜਿਹੜੇ ਸਾਡੇ ਪੱਤਰਕਾਰ ਭਰਾ ਸਾਰਿਆਂ ਦੇ ਸਹਿਯੋਗ ਨਾਲ, ਸਾਰੇ ਸ਼ਹਿਰ ਦੇ ਸਹਿਯੋਗ ਦੇ ਨਾਲ ਅਸੀਂ ਲੰਗਰ ਲਾਉਂਦੇ।
ਹੈਲੋ।
ਜੈਸਾ ਸਤਿਗੁਰ ਸੁਣੀਦਾ ਤੈਸੋ ਹੀ ਮੈਂ ਡੀਠ, ਵਿਛੜਿਆ ਮੇਲੇ ਪ੍ਰਭੂ ਹਰ ਕਰਕੇ ਦਰਗੇ ਕਾ ਬੈਸੀਠ। ਹਰਨਾਮੋ ਮੰਤਰ ਜਣਾਇ ਦਾ ਕੱਟੇ ਹੋਵੇਂ ਰੋਗ, ਨਾਨਕ ਸਤਿਗੁਰ ਤੇ ਨਾ ਮਿਲਾ ਜਿਨਾ ਧਰੂ ਪਿਆ ਸੰਜੋਗ। ਸੋ ਮਾਨਯੋਗ ਸਾਡੇ ਅੱਜ ਦੇ ਕਰ ਭਲਾ ਹੋ ਭਲਾ press club registered Kotkapura, alliance club Kotkapura, diamond club ਦੇ ਪ੍ਰਧਾਨ ਸਾਡੇ ਚਰਨਦਾਸ ਗਰਗ ਜੀ, ਚੰਦਰ ਗਰਗ ਜੀ, ਸੋ ਸਾਡੇ ਸਤਨਾਮ ਖੱਬੂ ਜੀ, ਸੋ ਕਮਲ ਕਟਾਰੀਆ ਜੀ, ਕ੍ਰਿਸ਼ਨ ਢੀਂਗੜਾ ਜੀ, ਰਮੇਸ਼ ਗਾਬਾ ਜੀ, ਸੋਨੂ ਮੋਂਗਾ ਜੀ, ਰਾਹੁਲ ਸਿੰਗਲਾ ਜੀ, ਸਾਡੇ ਪੱਤਰਕਾਰ ਵੱਡੇ ਭਾਈ ਰਾਜੂ ਕੰਡਾ ਜੀ, ਰਜਿੰਦਰ ਸ਼ਰਮਾ ਜੀ, ਵਿਜੇ ਬਾਂਸਲ ਜੀ, ਗੁਰਲਾਲ ਸਿੰਘ ਲਾਲੀ ਜੀ, ਜੋ ਮਹਾਮਾਈ ਕਾਲੀ ਦੇ ਦਰਬਾਰ ਦੇ ਸਰਪ੍ਰਸਤ ਨੇ ਗੁਰਲਾਲ ਲਾਲੀ ਜੀ। ਢੇਰ ਸਖੱਲੀਆਂ ਨੇ, ਜਿਨ੍ਹਾਂ ਦੇਸ਼ ਸੇਵਾ ਵਿੱਚ ਪੈਰ ਪਾਇਆ, ਉਹਨਾਂ ਲੱਖਾਂ ਮੁਸੀਬਤਾਂ ਝੱਲੀਆਂ ਨੇ। ਸੋ ਸਾਡੇ ਬਾਗੀ ਬਾਈ ਜੀ, ਜਿਨ੍ਹਾਂ ਦੇ ਬਹੁਤ ਵਧੀਆ ਇਸ ਅੱਜ ਦੇ ਮਹਾਕੁੰਭ ਮੇਲੇ ਦੇ ਵਿੱਚ ਯੋਗਦਾਨ ਪਾਇਆ, ਦੁੱਧ ਦੇ ਵਿੱਚ ਜੋ ਮੋਤੀ ਰਾਮ ਮਹਿਰਾ ਜੀ ਨੇ ਦੁੱਧ ਪਿਆਏ ਸਾਰੀ।
ਹੋ ਭਲਾ ਪ੍ਰੈਸ ਕਲੱਬ, ਹੀਰਾ ਕਲੱਬ ਅਤੇ ਸਮੁੱਚੀ ਪ੍ਰੈਸ ਦੇ ਨੁਮਾਇੰਦੇ, ਜਿਨ੍ਹਾਂ ਵਿੱਚ ਸਤਨਾਮ ਖੱਬੂ ਜੀ ਅਤੇ ਉਹਨਾਂ ਦੀ ਸਮੁੱਚੀ ਟੀਮ, ਸਾਡੇ ਪ੍ਰੈਸ ਦੇ ਵੀਰ ਜਿੰਨੇ ਵੀ ਸਾਡੇ ਸਾਹਮਣੇ ਖੜੇ ਨੇ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਕਿਉਂਕਿ ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਕਿ ਇਹਨਾਂ ਮਹਾਨ ਯੋਧਿਆਂ, ਸ਼ੂਰਵੀਰਾਂ ਦੀਆਂ ਕੁਰਬਾਨੀਆਂ ਨੂੰ, ਜਿਨ੍ਹਾਂ ਨੇ ਦਸਮ ਪਿਤਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਉਹਨਾਂ ਲਾਲਾਂ ਦੀਆਂ ਕੁਰਬਾਨੀਆਂ ਦੇ ਨਾਲ ਨਾਲ ਜਿਹੜੀ ਮੋਤੀ ਰਾਮ ਮਹਿਰਾ ਜੀ ਦੀ ਕੁਰਬਾਨੀ ਆ, ਉਹਨੂੰ ਅਸੀਂ ਕਦੇ ਵੀ ਅੱਖੋਂ ਪਰੋਖਾ ਨਹੀਂ ਕਰ ਸਕਦੇ, ਨਾ ਸਿੱਖ ਜਗਤ ਨੂੰ ਉਹਨੂੰ ਅੱਖੋਂ ਪਰੋਖਾ ਕਰਨਾ ਚਾਹੀਦਾ, ਕਿਉਂਕਿ ਸਿੱਖ ਜਗਤ ਦੇ ਵਿੱਚ ਮੋਤੀ ਰਾਮ ਮਹਿਰਾ ਜੀ ਨੇ ਆਪਣੇ ਘਰ ਦਾ ਇੱਕ ਇੱਕ ਪੈਸਾ, ਆਪਦੇ ਘਰ ਦੀ ਪ੍ਰਾਪਰਟੀ, ਪੂਰੀ ਜਾਇਦਾਦ ਦੋ ਦਿਨਾਂ ਦੇ ਦੁੱਧ ਦੇ ਬਦਲੇ ਜਿਹੜੀ ਹੈਗੀ ਆ ਉਹ ਤਾਂ ਕੁਰਬਾਨ ਕੀਤੀ ਕੀਤੀ ਸੀ, ਔਰ ਉਸ ਦੇ ਨਾਲ ਨਾਲ ਹੀ ਮੋਤੀ ਰਾਮ ਮਹਿਰਾ ਜੀ ਦੇ ਪੂਰੇ ਪਰਿਵਾਰ ਨੂੰ, ਉਹਨਾਂ ਦੇ ਬੱਚਿਆਂ ਨੂੰ ਕੋਲੂ ਦੇ ਵਿੱਚ ਪੀੜਿਆ। ਪੀੜਨ ਦੇ ਨਾਲ ਨਾਲ ਕੋਲੂ ਦੇ ਕੋਲੇ ਖਿਲਾਰ ਕੇ ਉਸ ਮੋਤੀ ਰਾਮ ਮਹਿਰਾ ਜੀ ਦੇ ਛੋਟੇ ਬੱਚੇ ਜਿਹੜੇ ਸੀਗੇ, ਉਹਨਾਂ ਬੱਚਿਆਂ ਦਾ ਦੇਖੋ ਖੂਨ ਵੀ ਉਹਨਾਂ ਦੇ ਉੱਤੇ ਡੁੱਲਿਆ। ਔਰ ਮੋਤੀ ਰਾਮ ਮਹਿਰਾ ਜੀ ਦਾ ਮੈਂ ਦੇਖ ਰਿਹਾ ਸੀਗਾ, ਸੁਣ ਰਿਹਾ ਸੀਗਾ ਕਿ ਉਹਨਾਂ ਦਾ ਸਰੀਰ ਭਾਰਾ ਹੋਣ ਦੇ ਕਰਕੇ ਜਦੋਂ ਅਖੀਰ ਦੇ ਵਿੱਚ ਮੋਤੀ ਰਾਮ ਮਹਿਰਾ ਜੀ ਨੂੰ ਜਿਹੜਾ ਹੈਗਾ ਕੋਲੂ ਦੇ ਵਿੱਚ ਪੀੜਿਆ, ਤਾਂ ਉਹਨਾਂ ਦਾ ਸਰੀਰ ਭਾਰਾ ਹੋਣ ਦੇ ਕਰਕੇ ਉਹ ਪੀੜੇ ਨਹੀਂ ਜਾ ਸਕੇ ਔਰ ਕੋਲੂ ਨੂੰ ਦੁਬਾਰਾ ਪੁੱਠਾ ਮੋੜਿਆ ਗਿਆ, ਔਰ ਜਿਹਦੇ ਕਰਕੇ ਉਹਨਾਂ ਦੇ ਸਰੀਰ ਦੇ ਦੋ ਟੋਟੇ ਹੋ ਗਏ। ਔਰ ਦੋ ਸਰੀਰ ਦੇ ਟੋਟੇ ਹੋਣ ਤੋਂ ਬਾਅਦ ਉਹਨਾਂ ਦਾ ਜਿਹੜਾ ਧੜ ਵਾਲਾ ਸਰੀਰ ਸੀਗਾ ਉਹ ਤੜਫ ਤੜਫ ਤੇ ਕੇ ਉਹਨਾਂ ਦੀ ਜਿਹੜੀ ਹੈਗੀ ਆ ਉਹ ਸ਼ਹੀਦੀ ਹੋਈ। ਔਰ ਐਡੀ ਲਾਸਾਨੀ ਸ਼ਹੀਦੀ ਨੂੰ ਅੱਜ ਮਹਿਰਾ ਪਰਿਵਾਰ ਜਿਹੜਾ ਸਿੱਖ ਜਗਤ ਦੇ ਵਿੱਚ ਇੱਕ ਬਹੁਤ ਵੱਡੀ ਜਿਹੜੀ ਹੈਗੀ ਆ ਕੁਰਬਾਨੀ ਦੇ ਨਾਲ ਜਾਣਿਆ ਜਾਂਦਾ, ਉਸ ਪਰਿਵਾਰਾਂ ਦੇ ਵੱਲੋਂ, ਉਹਨਾਂ ਲੋਕਾਂ ਦੇ ਵੱਲੋਂ, ਉਹਨਾਂ ਭਰਾਵਾਂ ਦੇ ਵੱਲੋਂ ਇੱਕ ਸਿੱਖ ਕੌਮ ਨੂੰ, ਸਿੱਖ ਜਗਤ ਦੀ ਇੱਕ ਸਾਂਝੇ ਇੱਕ ਜਿਵੇਂ ਕਹਿੰਦੇ ਨੇ ਪੌਦਾ ਹੁੰਦਾ ਨਾ, ਇਹ ਗੁਲਦਸਤਾ, ਗੁਲਦਸਤੇ ਦੇ ਵਿੱਚ ਸਿੱਖ ਜਗਤ ਦੇ ਵਿੱਚ ਵੱਖ-ਵੱਖ ਧਰਮਾਂ ਨੇ ਵੱਖ-ਵੱਖ ਤਰੀਕੇ ਦੇ ਨਾਲ ਕੁਰਬਾਨੀਆਂ ਕੀਤੀਆਂ ਔਰ ਹਰ ਇੱਕ ਬੰਦੇ ਦੀ ਕੁਰਬਾਨੀ ਜਿਹੜੀ ਹੈਗੀ ਆ ਉਹ ਉਹਨਾਂ ਦੀ ਯਾਦ ਦੇ ਵਿੱਚ ਜਿਵੇਂ ਅੱਜ ਦੁੱਧ ਦਾ ਲੰਗਰ ਲਾ ਕੇ ਸਮੁੱਚੇ ਪਰਿਵਾਰਾਂ ਦੇ ਵੱਲੋਂ ਮਨਾਈ ਗਈ ਹੈਗੀ ਆ। ਔਰ ਇਸੇ ਤਰ੍ਹਾਂ ਹੀ ਜਿੰਨੇ ਵੀ ਸਾਡੇ ਸ਼ਹੀਦ ਹੋਏ ਆ, ਉਹਨਾਂ ਦੇ ਵੱਲੋਂ ਇਹ ਜਿਹੜੀਆਂ ਯਾਦਾਂ ਇਸੇ ਤਰੀਕੇ ਨਾਲ ਇੰਨਾ ਸਮਾਂ ਬੀਤਣ ਦੇ ਬਾਵਜੂਦ ਵੀ ਜਿਹੜਾ ਹੈਗਾ ਉਹਨਾਂ ਨੂੰ ਯਾਦ ਕੀਤਾ ਜਾਂਦਾ। ਸੋ ਇਹਨਾਂ ਸਾਰੇ ਹੀ ਕਲੱਬ ਦੇ ਮੈਂਬਰਾਂ ਨੂੰ, ਸਾਰੇ ਅਹੁਦੇਦਾਰਾਂ ਨੂੰ, ਸਾਰੇ ਵੀਰਾਂ ਨੂੰ, ਸਾਰੇ ਪੱਤਰਕਾਰ ਭਾਈਚਾਰੇ ਨੂੰ ਮੈਂ ਉਹਨਾਂ ਦੀ ਕੁਰਬਾਨੀ ਨੂੰ ਜਿਸ ਤਰੀਕੇ ਨਾਲ ਅੱਜ ਯਾਦ ਕਰਕੇ ਦੁੱਧ ਦੇ ਲੰਗਰ ਲਗਾਏ ਗਏ ਆ, ਇਹ ਦੁੱਧ ਦੇ ਲੰਗਰ ਪਰਮਾਤਮਾ ਕਰੇ ਇਸੇ ਤਰ੍ਹਾਂ ਹੀ ਲੱਗਦੇ ਰਹਿਣ। ਉਹਨਾਂ ਸ਼ਹੀਦਾਂ ਨੂੰ, ਉਹਨਾਂ ਯੋਧਿਆਂ ਨੂੰ, ਉਹਨਾਂ ਸੂਰਵੀਰਾਂ ਨੂੰ ਜਿਹੜਾ ਹੈਗਾ ਇਸੇ ਤਰੀਕੇ ਨਾਲ ਹੀ ਯਾਦ ਕੀਤਾ ਜਾਵੇ। ਮੈਂ ਹਿਊਮਨ ਰਾਈਟਸ ਅਵੇਅਰਨੈਸ ਐਸੋਸੀਏਸ਼ਨ ਵੱਲੋਂ ਔਰ ਇਸ ਸਮੁੱਚੀ ਟੀਮ ਦੇ ਵੱਲੋਂ ਵੀ ਉਹਨਾਂ ਮਹਾਨ ਯੋਧਿਆਂ ਨੂੰ ਨਤਮਸਤਕ ਹੁੰਨਾ। ਉਹਨਾਂ ਦੀ ਕੁਰਬਾਨੀ ਨੂੰ ਹਮੇਸ਼ਾ ਹੀ ਅਸੀਂ ਯਾਦ ਰੱਖਦੇ ਹੋਏ ਇਸੇ ਤਰੀਕੇ ਨਾਲ ਹੀ ਸਮਾਜ ਦੀ, ਲੋਕਾਂ ਦੀ ਜਿਹੜੀ ਹੈਗੀ ਆ ਉਹ ਸੇਵਾ ਕਰਦੇ ਰਵਾਂਗੇ। ਅਖੀਰ ਦੇ ਵਿੱਚ ਫਿਰ ਸਾਰੇ ਹੀ ਸੇਵਾਦਾਰਾਂ ਨੂੰ ਬਹੁਤ ਬਹੁਤ ਵਧਾਈ, ਜਿਹੜੇ ਕਿ ਉਹਨਾਂ ਸਾਰੇ ਹੀ ਯੋਧਿਆਂ ਨੂੰ ਯਾਦ ਕਰਦੇ ਹੋਏ ਇਹ ਦੁੱਧ ਦੇ ਲੰਗਰ ਲਗਾ ਰਹੇ ਆ ਔਰ ਜਿਹੜਾ ਇਸ ਲੰਗਰ ਦੇ ਵਿੱਚ ਸਾਰੇ ਭੈਣ ਭਰਾ ਸੇਵਾ ਅਤੇ ਸਹਿਯੋਗ ਕਰ ਰਹੇ ਆ, ਸਾਰਿਆਂ ਨੂੰ ਬਹੁਤ ਬਹੁਤ ਪਰਮਾਤਮਾ ਕਰੇ ਚੜ੍ਹਦੀਆਂ ਕਲਾ 'ਚ ਰੱਖੇ ਔਰ ਸਿੱਖ ਜਗਤ ਦੇ ਨਾਲ ਇਸੇ ਤਰ੍ਹਾਂ ਹੀ ਜੋੜ ਕੇ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਸਾਡੇ ਪੰਜਾਬ ਦੇ ਸਪੀਕਰ ਸਾਹਿਬਾਨ ਸਰਤਾਜ ਸਿੰਘ ਸੰਧਵਾਂ ਸਾਹਿਬ, ਹੀਰਾ ਕਲੱਬ ਦਾ ਵੀ ਧੰਨਵਾਦ ਕਰਦੇ ਵੀਰ ਜਿਹੜੇ ਆਏ ਨੇ, ਹੀਰਾ ਕਲੱਬ ਵਾਲੇ ਵੀਰਾਂ ਦਾ ਵੀ ਔਰ ਸਾਡੇ, ਕਿਉਂਕਿ ਵੀਆਈਪੀ ਕੋਲ ਟਾਈਮ ਬਹੁਤ ਘੱਟ ਹੁੰਦਾ, ਪਰ ਫਿਰ ਵੀ ਜ਼ਿੰਮੇਦਾਰੀ ਨੂੰ ਤੇ ਬੱਚਿਆਂ ਵਾਲੇ ਭੁੱਲ ਨਾ ਜਾਇਓ ਬੱਚਿਆਂ ਦੀ ਕੁਰਬਾਨੀ ਨੂੰ, ਕਿਉਂਕਿ ਬੱਚਿਆਂ ਦੀ ਕੁਰਬਾਨੀ ਹੈ ਜਿਹੜੀ ਬਹੁਤ ਵੱਡੀ ਕੁਰਬਾਨੀ ਦਿੱਤੀ ਹੈ ਸ੍ਰੀ ਗੁਰੂ ਗੋਬਿੰਦ ਸਿੰਘ ਕਲਗੀਆਂ ਵਾਲੇ ਪਾਤਸ਼ਾਹ।
ਮਾਈਕ ਦੇ ਦਿਓ।
ਸਾਡੇ ਕੋਟਕਪੂਰੇ ਦੇ ਨੌਜਵਾਨ ਸਾਥੀ, ਹੀਰਾ ਕਲੱਬ ਵਾਲੇ ਸਾਡੇ ਸਾਥੀ, ਪ੍ਰੈਸ ਕਲੱਬ ਕੋਟਕਪੂਰਾ ਦੇ ਦੇ ਸਾਰੇ ਸਾਥੀ, ਉਹਨਾਂ ਵੱਲੋਂ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਦੁੱਧ ਦਾ ਲੰਗਰ ਲਗਾਇਆ ਗਿਆ ਹੈ। ਔਰ ਗੁਰੂ ਸਾਹਿਬ ਨੇ ਸਹੀ ਕਿਹਾ ਸੀ, ਤਿੰਨ ਪੁੱਤਰ ਕੇ ਸੀਸ ਪਰ ਵਾਰ ਦੀਏ ਸੁਖ ਚਾਰ, ਚਾਰ ਮੁਏ ਤੋ ਕਿਆ ਹੁਆ, ਜੀਵਤ ਕਈ ਹਜ਼ਾਰ। ਆ ਦੇਖੋ।
ਬੋਲੇ ਸੋ ਨਿਹਾਲ।
ਗੁਰੂ ਸਾਹਿਬ ਸਾਡੇ ਤੇ ਕਿਰਪਾ ਰੱਖਣ, ਸਾਹਿਬਜ਼ਾਦੇ ਸਾਡੇ ਤੇ ਕਿਰਪਾ ਬਣਾ ਕੇ ਰੱਖਣ ਕਿ ਅਸੀਂ ਹਰੇਕ ਗਰੀਬ ਗੁਰਬ ਦੀਨ ਦੁਖੀਏ ਦੇ ਦੁੱਖ ਦੁੱਖ ਦਰਦ ਨੂੰ ਦੂਰ ਕਰੀਏ ਔਰ ਸੇਵਾ ਦੇ ਵਿੱਚ ਹਾਜ਼ਰ ਰਹੀਏ। ਇੰਨਾ ਕਹਿੰਦਾ ਕਿ ਮੈਂ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਆਪਣਾ ਚਾਰ ਸਾਹਿਬਜ਼ਾਦੇ ਤੇ ਇਹਦੇ ਮਾਤਾ ਗੁਜਰੀ ਦੀ ਯਾਦ ਵਿੱਚ ਅੱਜ ਦੁੱਧ ਦਾ ਲੰਗਰ ਲਾ- ਲਾਇਆ ਜਾ ਰਿਹਾ, ਕੀ ਕਹਿਣਾ ਚਾਹੋਗੇ?
ਕਰ ਭਲਾ ਹੋ ਭਲਾ ਪ੍ਰੈਸ ਕਲੱਬ ਵੱਲੋਂ ਪਿਛਲੇ ਲੰਮੇ ਸਮੇਂ ਤੋਂ ਮਨੁੱਖਤਾ ਦੀ ਭਲਾਈ ਵਾਲੇ ਸੇਵਾ ਕਾਰਜ ਲਗਾਤਾਰ ਜਾਰੀ ਨੇ। ਅੱਜ ਇਹਨਾਂ ਨੇ ਮਾਤਾ ਗੁਜਰੀ ਜੀ, ਚਾਰ ਸਾਹਿਬਜ਼ਾਦੇ ਮੋਤੀ ਰਾਮ ਮਹਿਰਾ ਜੀ ਸਮੇਤ ਉਸ ਸਮੇਂ ਦੌਰਾਨ ਅਨੇਕਾਂ ਸਿੰਘ ਸਿੰਘਣੀਆਂ ਜਿਹੜੇ ਸ਼ਹੀਦ ਹੋਏ, ਉਹਨਾਂ ਦੀ ਸ਼ਹਾਦਤ ਨੂੰ ਨਤਮਸਤਕ ਹੁੰਦਿਆਂ ਦੁੱਧ ਦਾ ਲੰਗਰ ਲਾਇਆ। ਇੱਥੇ ਮੈਂ ਇਹ ਗੱਲ ਕਰਨੀ ਜ਼ਰੂਰੀ ਸਮਝਦਾ ਕਿ ਅੱਜ ਹਕੂਮਤ ਥੋੜ੍ਹਾ ਜਿਹਾ ਕੋਈ ਐਲਾਨ ਕਰ ਦੇਵੇ ਨਾ ਬਈ ਜਿਹੜਾ ਕੋਈ ਸੰਘਰਸ਼ਕਾਰੀਆਂ ਦੇ ਨਾਲ ਜਾਂ ਅੰਦੋਲਨਕਾਰੀਆਂ ਦੇ ਨਾਲ ਤੁਰੂਗਾ, ਉਹਦੇ ਖਿਲਾਫ ਕਾਰਵਾਈ ਹੋ ਸਕਦੀ ਹੈ, ਤਾਂ ਉਸ ਵੇਲੇ ਦੀ ਹਕੂਮਤ ਨੇ ਕਿਹਾ ਸੀ ਜਿਹੜਾ ਮਾਤਾ ਗੁਜਰੀ ਜੀ ਜਾਂ ਸਾਹਿਬਜ਼ਾਦਿਆਂ ਦਾ ਸਹਿਯੋਗ ਕਰੂਗਾ, ਉਹਨੂੰ ਕੋਹਲੀ ਕੋਹਲੂ 'ਚ ਪੀੜ ਦਿੱਤਾ ਜਾਊਗਾ। ਇਹਦੇ ਬਾਵਜੂਦ ਵੀ ਮੋਤੀ ਰਾਮ ਮਹਿਰਾ ਨੇ ਆਪਣੀ ਪਤਨੀ ਨਾਲ ਸਲਾਹ ਕੀਤੀ। ਉਹ ਕਹਿੰਦੀ ਜੇ ਤੂੰ ਦੁੱਧ ਪਿਆਉਣ ਚੱਲਿਆ ਤਾਂ ਉਹਨਾਂ ਅਹਿਲਕਾਰਾਂ ਨੂੰ ਰਿਸ਼ਵਤ ਦੇ ਤੌਰ ਤੇ ਕੁਝ ਦੇਣਾ ਪਊ। ਉਹਨੇ ਆਪਣੇ ਸਾਰੇ ਗਹਿਣੇ ਦੇ ਦਿੱਤੇ। ਜਿਹਨੂੰ ਗਹਿਣਾ ਦੇਣਾ ਪਵੇ ਸੋਨੇ ਦਾ ਕੋਈ, ਉਹ ਦੇ ਦੀਜੇ, ਕੋਈ ਪੈਸਾ ਦੇਣਾ ਪਵੇ ਪੈਸਾ ਦੇ ਦੇ। ਉਹਨੇ ਦੇਖੋ ਪਤਾ ਸੀ ਬਈ ਮੇਰਾ ਸਾਰਾ ਪਰਿਵਾਰ ਕੋਹਲੂ 'ਚ ਪੀੜ ਦਿੱਤਾ ਜਾਣਾ, ਉਹਦੇ ਬਾਵਜੂਦ ਵੀ ਕਿੰਨੇ ਕੁ ਅਹਿਲਕਾਰਾਂ ਨੂੰ, ਸਿਪਾਹੀਆਂ ਨੂੰ, ਮੁਨਸ਼ੀਆਂ ਨੂੰ ਉਹਨੇ ਰਿਸ਼ਵਤ ਦੇ ਤੌਰ ਤੇ ਸੋਨੇ ਦੀ ਕੋਈ ਟੂਮ ਦਿੱਤੀ ਜਾਂ ਪੈਸਾ ਦਿੱਤਾ। ਫਿਰ ਉੱਥੇ ਪਹੁੰਚਿਆ, ਮਾਤਾ ਗੁਜਰੀ ਜੀ ਨੂੰ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਦੁੱਧ ਪਿਆਇਆ। ਉਸ ਦੇ ਯਾਦ ਦੇ ਵਿੱਚ, ਉਸੇ ਯਾਦ ਨੂੰ ਤਾਜ਼ਾ ਕਰਨ ਲਈ ਤੇ ਸਮਰਪਿਤ ਹੋਣ ਲਈ ਵੱਖ-ਵੱਖ ਸੰਸਥਾਵਾਂ, ਜਥੇਬੰਦੀਆਂ ਤੇ ਕਲੱਬਾਂ ਵੱਲੋਂ ਦੁੱਧ ਦਾ ਲੰਗਰ ਲਾਇਆ ਜਾਂਦਾ, ਜਿੱਥੇ ਮੋਤੀ ਰਾਮ ਮਹਿਰਾ ਜੀ ਨੂੰ ਨਤਮਸਤਕ ਹੁੰਦੇ ਨੇ, ਉਹਨਾਂ ਦੀ ਯਾਦ ਨੂੰ ਤਾਜ਼ਾ ਕੀਤਾ ਜਾਂਦਾ। ਉੱਥੇ ਮਾਤਾ ਗੁਜਰੀ ਜੀ, ਚਾਰੇ ਸਾਹਿਬਜ਼ਾਦਿਆਂ ਨੂੰ ਸ਼ਰਧਾਂਜਲੀ ਦੇਣ ਲਈ, ਨਤਮਸਤਕ ਹੋਣ ਲਈ ਤੇ ਉਹਨਾਂ ਦੀ ਯਾਦ ਨੂੰ ਤਾਜ਼ਾ ਕਰਨ ਲਈ ਮੈਂ ਅੱਜ ਆਪਣੇ ਵੱਲੋਂ ਕਰ ਭਲਾ ਹੋ ਭਲਾ ਪ੍ਰੈਸ ਕਲੱਬ ਦੇ, ਮੇਰੇ ਇੱਧਰ ਖੜ੍ਹੇ ਨੇ ਚੰਦਰ ਗਰਗ ਜੀ, ਇੱਧਰ ਖੜ੍ਹੇ ਨੇ ਰਜਿੰਦਰ ਸਿੰਘ ਰਾਜੂ ਕੰਡਾ ਜੀ, ਵੀਡੀਓਗ੍ਰਾਫੀ ਕਰ ਰਹੇ ਨੇ ਰਜਿੰਦਰ ਕੁਮਾਰ ਰਾਜਾ ਸ਼ਰਮਾ ਜੀ, ਸਤਨਾਮ ਸਿੰਘ ਖੱਬੂ ਜੀ, ਬਹੁਤ ਸਾਰੇ ਇਹਨਾਂ ਦੇ ਹੋਰ ਸਹਿਯੋਗੀ ਨੇ, ਗੁਰਲਾਲ ਸਿੰਘ ਲਾਲੀ ਜੀ ਆਏ ਨੇ, ਜਿੰਨੇ ਵੀ ਇਹਨਾਂ ਦੇ ਹੋਰ ਮੈਂਬਰ ਨੇ, ਅਹੁਦੇਦਾਰ ਨੇ, ਮੈਂ ਸਾਰਿਆਂ ਦਾ ਧੰਨਵਾਦ ਕਰਦਾ ਕਿ ਉਹਨਾਂ ਸ਼ਹੀਦਾਂ ਦੀ ਯਾਦ ਤਾਜ਼ਾ ਰਹਿਣੀ ਚਾਹੀਦੀ ਹੈ।
ਤਰ੍ਹਾਂ ਦੀਆਂ ਖਬਰਾਂ ਆਪਣੇ ਆਲੇ ਦੁਆਲੇ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੀਆਂ ਖਬਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਅਗਲੀਆਂ ਖਬਰਾਂ ਨਾਲ ਤੁਸੀਂ ਦੇਖਦੇ ਰਹੋ ਇੰਡੀਅਨ ਟੀਵੀ ਨਿਊਜ਼ ਪੰਜਾਬ।